ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਵਿੱਚ ਦੁਸ਼ਮਣਾਂ ਤੇ ਕਹਿਰ ਵਰਸਾਉਣ ਲਈ ਤਿਆਰ ਹੋ ਰਹੇ ਸਨ। ਅੱਗੇ ਦੀ ਵੀਡੀਓ ਦੱਸਣ ਤੋਂ ਪਹਿਲਾਂ ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਅਸੀਂ ਇਸ ਸਿੱਖ ਸ਼ਹੀਦੀ ਹਫ਼ਤੇ ਨਾਲ ਸੰਬੰਧਿਤ ਵੀਡੀਓ ਬਣਾ ਰਹੇ ਹਨ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਤਾਂ ਕਿ ਉਹਨਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ। ਸ਼ੁਰੂ ਕਰਦੇ ਹਾਂ ਆਪਾਂ। ਇਹ ਉਹ ਸਮਾਂ ਸੀ ਜਦੋਂ ਆਪਣੇ ਜਿਗਰ ਦੇ ਦੋਵੇਂ ਟੁਕੜੇ ਵਾਰਨ ਤੋਂ ਬਾਅਦ ਦਸ਼ਮੇਸ਼ ਪਿਤਾ ਮੁਗਲ ਫੌਜ ਤੇ ਵਾਰਨ ਦੀ ਤਿਆਰੀ ਖਿੱਚ ਰਹੇ ਹਨ। ਉਸ ਸਮੇਂ ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਨ ਕਿ ਪਾਤਸ਼ਾਹ, ਤੁਹਾਡੀ ਇਸ ਕੌਮ ਨੂੰ ਹਾਲੇ ਬਹੁਤ ਜ਼ਰੂਰਤ ਹੈ। ਇੱਥੇ ਜਾਨ ਗਵਾਉਣ ਨਾਲ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈਣਾ ਹੈ। ਸਤਿਗੁਰੂ ਬੇਨਤੀ ਪ੍ਰਵਾਨ ਕਰਦੇ ਹੋਏ ਗੜ੍ਹੀ ਨੂੰ ਛੱਡ ਕੇ ਇੱਥੋਂ ਨਿਕਲ ਜਾਓ। ਇਸ ਸਮੇਂ ਗੁਰੂ ਸਾਹਿਬ ਤੋਂ ਇਲਾਵਾ ਸਿਰਫ 10 ਸਿੰਘ ਗੜ੍ਹੀ ਦੇ ਵਿੱਚ ਮੌਜੂਦ ਸਨ। ਦਇਆ ਸਿੰਘ ਫਿਰ ਉਹਨਾਂ ਸਿੰਘਾਂ ਦੇ ਕੋਲ ਜਾ ਕੇ ਆਪਣੇ ਦਿਲ ਦਾ ਹਾਲ ਬਿਆਨ ਕਰਦੇ ਹਨ। ਸਾਰੇ ਸਿੰਘ ਫਿਕਰ ਵਿੱਚ ਪੈ ਗਏ। ਕਾਫੀ ਸਮਾਂ ਸੋਚਣ ਤੋਂ ਬਾਅਦ ਭਾਈ ਧਰਮ ਸਿੰਘ ਜਵਾਬ ਦਿੰਦੇ ਹਨ ਕਿ ਦਇਆ ਸਿੰਘ, ਯਾਦ ਕਰ ਉਹ ਦਿਨ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਸਜਾਇਆ ਸੀ। ਉਹਨਾਂ ਕਿਹਾ ਸੀ ਕਿ ਖਾਲਸੋ ਮੇਰਾ ਸੱਜਣ ਸੂਰਾ, ਖਾਲਸੋ ਮੇਰੋ ਸਤਿਗੁਰ ਪੂਰਾ। ਜਾਣੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਆਪਣਾ ਗੁਰੂ ਮੰਨਿਆ ਸੀ। ਤੂੰ ਇੱਕ ਸਿੰਘ ਦੇ ਰੂਪ ਵਿੱਚ ਇਕੱਲਾ ਗਿਆ ਸੀ ਤੇ ਬੇਨਤੀ ਕਰਕੇ ਆਇਆ ਹਾਂ, ਪਰ ਹੁਣ ਆਪਾਂ ਪੰਜ ਸਿੰਘ ਖਾਲਸੇ ਦੇ ਰੂਪ ਵਿੱਚ ਜਾਵਾਂਗੇ ਤੇ ਗੁਰੂ ਸਾਹਿਬ ਨੂੰ ਹੁਕਮ ਦੇਵਾਂਗੇ। ਹੁਣ ਫਿਰ ਪੰਜ ਸਿੰਘ ਇਕੱਠੇ ਹੋ ਕੇ ਖਾਲਸੇ ਦੇ ਰੂਪ ਵਿੱਚ ਗੁਰੂ ਸਾਹਿਬ ਕੋਲ ਜਾਂਦੇ ਹਨ। ਭਾਈ ਦਇਆ ਸਿੰਘ ਕਹਿੰਦੇ ਨੇ ਕਿ ਗੋਬਿੰਦ ਸਿੰਘ, ਖਾਲਸੇ ਦੀ ਕਚਹਿਰੀ ਲੱਗੀ ਹੈ ਤੇ ਤੁਹਾਨੂੰ ਹਾਜ਼ਰ ਹੋਣ ਦਾ ਹੁਕਮ ਦਿੱਤਾ ਗਿਆ ਹੈ। ਗੁਰੂ ਸਾਹਿਬ ਇੱਕ ਨਿਮਾਣੇ ਦਾਸ ਦੀ ਤਰ੍ਹਾਂ ਹੁਕਮ ਦੀ ਪਾਲਣਾ ਕਰਦੇ ਹਨ। ਦਸਤਾਰ ਤੇ ਲੱਗੀ ਕਲਗੀ ਲਾਹ ਕੇ ਗਲ ਵਿੱਚ ਹਜ਼ੂਰੀਆਂ ਪਾ ਕੇ ਖਾਲਸੇ ਦੇ ਸਾਹਮਣੇ ਹਾਜ਼ਰ ਹੁੰਦੇ ਹਨ। ਪੰਜ ਸਿੰਘਾਂ ਵਿੱਚੋਂ ਇੱਕ ਨੇ ਕਿਹਾ ਕਿ ਗੋਬਿੰਦ ਸਿੰਘ, ਤੁਹਾਡੇ ਲਈ ਖਾਲਸੇ ਦਾ ਹੁਕਮ ਹੈ। ਤਦ ਗੁਰੂ ਸਾਹਿਬ ਬੋਲੇ ਕਿ ਮੈਂ ਜੰਗੇ ਮੈਦਾਨ ਵਿੱਚ ਦੁਸ਼ਮਣਾਂ ਦੇ ਆਹੂ ਲਾਹੁੰਦਾ ਹੋਇਆ ਸ਼ਹੀਦ ਹੋ ਜਾਵਾਂ। ਖਾਲਸਾ ਬੋਲਿਆ, ਨਹੀਂ ਜੀ, ਬਿਲਕੁਲ ਨਹੀਂ। ਖਾਲਸੇ ਦਾ ਇਹ ਸਖਤ ਹੁਕਮ ਹੈ ਕਿ ਤੁਸੀਂ ਅੱਜ ਰਾਤ ਨੂੰ ਇਹ ਗੜ੍ਹੀ ਛੱਡ ਕੇ ਸੁਰੱਖਿਅਤ ਇੱਥੋਂ ਨਿਕਲ ਜਾਓ। ਭਾਈ ਧਰਮ ਸਿੰਘ ਨੇ ਕਿਹਾ ਕਿ ਤੁਸੀਂ ਮਤਲਬ ਦੇਖੋ ਇਸ ਗੱਲ ਦਾ। ਪਾਸਾ ਅਸੀਂ ਕੋਈ ਜੱਗ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਸ਼ਮਸ਼ੇਰੇ ਦੁਹਲਾ, ਤਾਂ ਦੁਨੀਆ ਤੇ ਗੋਬਿੰਦ ਸਿੰਘ ਜੰਮਣਾ ਨਹੀਂ।
ਜੇ ਅਸੀਂ ਸਾਰੇ ਵੀ ਇੱਥੋਂ ਬਚ ਕੇ ਨਿਕਲ ਗਏ ਤਾਂ ਰਲ ਕੇ ਇੱਕ ਗੋਬਿੰਦ ਸਿੰਘ ਪੈਦਾ ਨਹੀਂ ਕਰ ਸਕਦੇ, ਪਰ ਜੇ ਤੁਸੀਂ ਇਕੱਲੇ ਬਚ ਕੇ ਨਿਕਲ ਜਾਂਦੇ ਹੋ ਤਾਂ ਜਰਨੈਲਾਂ ਦੀਆਂ ਫੌਜਾਂ ਖੜ੍ਹੀਆਂ ਕਰ ਸਕਦੇ ਹੋ। ਤੇ ਹੋਇਆ ਵੀ ਇੱਦਾਂ ਹੀ, ਗੁਰੂ ਸਾਹਿਬ ਨੇ ਫੌਜਾਂ ਖੜ੍ਹੀਆਂ ਵੀ ਕੀਤੀਆਂ। ਬਾਬਾ ਬੰਦਾ ਸਿੰਘ ਬਹਾਦਰ ਇਸ ਗੱਲ ਦੀ ਮਿਸਾਲ ਹਨ। 18ਵੀਂ ਸਦੀ ਦਾ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ। ਬਾਬਾ ਦੀਪ ਸਿੰਘ ਜੀ, ਹਰੀ ਸਿੰਘ ਨਲੂਆ ਤੋਂ ਲੈ ਕੇ ਅਕਾਲੀ ਫੂਲਾ ਸਿੰਘ ਜੀ ਤੇ ਜੱਸਾ ਸਿੰਘ ਰਾਮਗੜ੍ਹੀਆ, ਇਹ ਸਾਰੇ ਜਰਨੈਲ ਹੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚੇਲੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਾ ਚਾਹੁੰਦੇ ਹੋਏ ਵੀ ਖਾਲਸੇ ਦੀ ਗੱਲ ਮੰਨਣੀ ਪਈ, ਪਰ ਉਹਨਾਂ ਨੇ ਕਿਹਾ ਕਿ ਖਾਲਸਾ ਜੀ, ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਮੈਂ ਖਾਲਸੇ ਦਾ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਹਾਂ ਤੇ ਜਾ ਰਿਹਾ ਹਾਂ, ਪਰ ਕੱਲ੍ਹ ਨੂੰ ਕਿਤੇ ਇਤਿਹਾਸ ਦੀ ਤਵਾਰੀਖ ਕਲੰਕਿਤ ਨਾ ਹੋ ਜਾਵੇ, ਲੋਕ ਕਿਤੇ ਇਹ ਨਾ ਕਹਿਣ ਕਿ ਆਪਣੇ ਪੁੱਤਰ ਤੇ ਆਪਣੇ ਸਿੰਘਾਂ ਨੂੰ ਸ਼ਹੀਦ ਕਰਵਾ ਕੇ ਗੋਬਿੰਦ ਸਿੰਘ ਆਪ ਲੁੱਕ ਕੇ ਭੱਜ ਗਿਆ। ਮੈਂ ਜਾਣ ਲੱਗਾ ਹੋਕਾ ਦੇ ਕੇ, ਦੁਸ਼ਮਣਾਂ ਦੀਆਂ ਫੌਜਾਂ ਨੂੰ ਲਲਕਾਰ ਕੇ, ਆਵਾਜ਼ ਮਾਰ ਕੇ ਕਿ ਗੋਬਿੰਦ ਸਿੰਘ ਇੱਥੋਂ ਜਾ ਰਿਹਾ ਹੈ, ਜੇ ਕਿਸੇ ਵਿੱਚ ਦਮ ਹੈ ਤਾਂ ਰੋਕ ਲਵੇ, ਕਹਿ ਕੇ ਜਾਊਂਗਾ। ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤਿੰਨ ਸਿੰਘ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਇਹਨਾਂ ਦੇ ਨਾਲ ਗੜ੍ਹੀ ਵਿੱਚੋਂ ਬਾਹਰ ਨਿਕਲਦੇ ਹਨ ਤੇ ਨਿਕਲਦੇ ਸਾਰ ਹੀ ਦੁਸ਼ਮਣ ਫੌਜਾਂ ਨੂੰ ਹੋਕਾ ਦੇ ਦਿੰਦੇ ਹਨ ਕਿ ਸਿੰਘਾਂ ਦਾ ਗੁਰੂ ਗੋਬਿੰਦ ਸਿੰਘ ਚੱਲਿਆ ਹੈ, ਜੇ ਕਿਸੇ ਵਿੱਚ ਦਮ ਹੈ ਤਾਂ ਰੋਕ ਲਵੋ। ਦੁਸ਼ਮਣ ਫੌਜ ਨੂੰ ਭੁਲੇਖਾ ਪਾਉਣ ਲਈ ਗੁਰੂ ਸਾਹਿਬ ਨੇ ਬਿਲਕੁਲ ਆਪਣੀ ਕੱਦ ਕਾਠੀ ਵਰਗੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੋਸ਼ਾਕ ਪਵਾ ਕੇ ਮਮਟੀ ਤੇ ਖੜ੍ਹਾ ਕੀਤਾ ਹੋਇਆ ਸੀ। ਮੁਗਲ ਫੌਜ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਮੁਗਲ ਫੌਜ ਨੂੰ ਚਕਮਾ ਦਿੰਦੇ ਹੋਏ ਧੁੰਦ ਦੇ ਹਨੇਰੇ ਵਿੱਚ ਅਲੋਪ ਹੋ ਗਏ ਤੇ ਅਗਲੇ ਦਿਨ ਗੜ੍ਹੀ ਦੇ ਵਿੱਚ ਬਚੇ ਹੋਏ 6 ਸਿੰਘਾਂ ਨੇ ਵੀ ਜੰਗ ਦੇ ਮੈਦਾਨ ਵਿੱਚ ਲੜਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਲਈਆਂ। ਇਹ ਸੀ 9 ਪੋਹ ਚਮਕੌਰ ਦੀ ਗੜ੍ਹੀ ਦਾ ਇਤਿਹਾਸ। ਇਸ ਤੋਂ ਪਹਿਲਾਂ ਤਿੰਨ ਵੀਡੀਓਜ਼ ਦੇ ਵਿੱਚ ਅਸੀਂ ਅਨੰਦਪੁਰ ਦੀ ਪਹਿਲੀ ਜੰਗ, ਸਰਸਾ ਦੇ ਕੰਢੇ ਦੀ ਜੰਗ ਤੇ ਚਮਕੌਰ ਦੀ ਗੜ੍ਹੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਇਸ ਬਾਰੇ ਵੀਡੀਓ ਪਾ ਚੁੱਕੇ ਹਾਂ। ਜੇ ਕਿਸੇ ਨੇ ਉਹ ਵੀਡੀਓ ਨਹੀਂ ਦੇਖੀਆਂ ਤਾਂ ਇਸ ਚੈਨਲ ਤੇ ਜਾ ਕੇ ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਸ਼ਹੀਦੀ ਹਫ਼ਤੇ ਦੇ ਇਤਿਹਾਸ ਜੋ ਅਸੀਂ ਦੱਸ ਰਹੇ ਹਾਂ ਇਹਨਾਂ ਵੀਡੀਓਜ਼ ਦੇ ਰਾਹੀਂ, ਉਹ ਪਸੰਦ ਆ ਰਿਹਾ ਹੋਵੇਗਾ। ਜੇ ਵਧੀਆ ਲੱਗੇ ਤਾਂ ਇਹਨਾਂ ਵੀਡੀਓਜ਼ ਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਆਪਣੇ ਸਿੱਖ ਇਤਿਹਾਸ ਬਾਰੇ ਜਾਣ ਸਕਣ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਕੇ ਆਪਣੀ ਇਸ ਸਿੱਖ ਕੌਮ ਨੂੰ ਬਚਾਇਆ ਸੀ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।